ਇਸ ਸਮੇਂ ਵੱਡੀ ਤੇ ਅਹਿਮ ਖਬਰ ਤੁਹਾਨੂੰ ਨਾਲ ਸਾਂਝੀ ਕਰਦੇ ਪਿਆ। ਤੁਹਾਨੂੰ ਦੱਸ ਦਈਏ ਕਿ ਪੂਰੇ ਪੰਜਾਬ ਭਰ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਹੈ, ਪਰ ਉੱਥੇ ਹੀ ਜੇ ਗੱਲ ਕਰਾਂਗੇ, ਜ਼ਿਲ੍ਹਾ ਪਠਾਨਕੋਟ ਪਿੰਡ ਕੋਲੀਆਂ ਦੇ ਵਿੱਚ ਕਾਫੀ ਹੜ੍ਹਾਂ ਦੀ ਮਾਰ ਪਈ ਹੈ। ਤੇ ਲਗਾਤਾਰ ਤੁਹਾਨੂੰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਆ। ਇਹ ਉਹ ਘਰ ਹੈਗਾ ਜਿਸ ਟਾਈਮ ਦੇ ਰਾਵੀ ਦਾ ਪਾਣੀ ਪੂਰਾ ਉਫਾਨ ਦੇ ਸੀ, ਪਰ ਇਸ ਤਰ੍ਹਾਂ ਕਿਹਾ ਜਾਂਦਾ ਕਿ ਰਾਤ ਨੂੰ ਉੱਥੇ ਇਹ ਪਾਣੀ ਆਇਆ ਸੀ, ਪਰ ਇਸ ਮਕਾਨ ਦਾ ਜਿਹੜਾ ਬਿਲਕੁਲ ਢਹਿ ਢਹਿ ਹੀ ਹੋ ਗਿਆ। ਪਰ ਅਭੀ ਕਿਹਾ ਜਾਂਦਾ ਕਿ ਇਸ ਅਹ, ਮਕਾਨ ਦੇ ਵਿੱਚ ਦੋ ਪਰਿਵਾਰ ਰਹਿ ਜਾਂਦੇ ਆ, ਪਰ ਇੱਕ ਪਰਿਵਾਰ ਦਾ ਜਿਹੜਾ ਮਕਾਨ ਦਾ ਤਾਂ ਅਸੀਂ ਤੁਹਾਨੂੰ ਤਸਵੀਰਾਂ ਦੱਸੇ ਨੇ, ਪਰ ਇਹ ਦੂਜਾ ਮ- ਪਰਿਵਾਰ ਦਾ ਮਕਾਨ ਸੀ ਉਹ ਬਿਲਕੁਲ ਜਿਹੜਾ ਪਾਣੀ ਦੇ ਵਿੱਚ ਰੁੜ ਗਿਆ। ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਪਰ ਉੱਥੇ ਉਹਨਾਂ ਨੂੰ ਹਜੇ ਤੱਕ ਆਸ ਹੈਗੀ ਹੈ ਕਿ ਕੋਈ ਮਸੀਹਾ ਸਾਡੇ ਕੋਲ ਆਏਗਾ, ਸਾਡੀ ਜਿਹੜੀ ਬਾਂਹ ਫੜੇਗਾ। ਪਰ ਅਜੇ ਤੱਕ ਇਸ ਪਰਿਵਾਰ ਦੀ ਕਿਸੇ ਪਾਸੋਂ ਜੇ ਬਾਂਹ ਨਹੀਂ ਫੜੀ ਗਈ। ਪਰ ਜੇ ਗੱਲ ਕਰਾਂਗੇ ਪ੍ਰਸ਼ਾਸਨ ਨਾਲ ਪਾਸੋਂ ਵੀ ਅਜੇ ਤੱਕ ਇਹਨਾਂ ਦੀ ਕੋਈ ਵੀ ਸਾਰ ਨਹੀਂ ਪੁੱਛੀ ਗਈ। ਚਲੋ ਗੱਲਬਾਤ ਕਰਦੇ ਹਾਂ ਉਸ ਪਰਿਵਾਰ ਨਾਲ, ਕੀ ਕਹਿਣਾ ਉਸ ਪਰਿਵਾਰ ਦਾ। ਹਾਂਜੀ ਸਰ, ਕੀ ਨਾਮ ਹੈ ਤੇ ਕੀ ਗੱਲ?
ਮੋਹਨ ਲਾਲ ਹੈ ਜੀ।
ਹਾਂਜੀ, ਇਹ ਜਿਸ ਤਰ੍ਹਾਂ ਦੇ ਪਾਣੀ ਆਇਆ ਸੀ, ਕਿਆ ਤੁਹਾਨੂੰ ਪਹਿਲਾਂ ਇਤਲਾਹ ਕੀਤੀ ਗਈ ਸੀ ਇੱਥੇ ਪਾਣੀ ਆ ਗਿਆ?
ਨਹੀਂ ਜੀ, ਸਾਨੂੰ ਕਿਸੇ ਨੇ ਇਤਲਾਹ ਨਹੀਂ ਕੀਤੀ। ਕਿਉਂ ਮੁਲਾਜ਼ਮ ਸਾਡੇ ਉੱਥੇ ਦੋ ਢਾਈ ਵਜੇ ਤੱਕ ਫਿਰਦੇ ਰਹੇ, ਜੇਸੀਬੀ ਲੈ ਕੇ ਕਦੇ ਆਉਣ ਚੱਲ ਜਾਂਦੇ, ਕਦੇ ਆਉਣ ਚੱਲ ਜਾਂਦੇ। ਉਹ ਦੋ ਤਿੰਨ ਮੁਲਾਜ਼ਮ ਖੜੇ ਵੀ ਹੈਗੇ ਸੀ ਮੇਰੇ ਗੇਟ ਅੱਗੇ। ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਬਾਰਿਸ਼ ਲੱਗੀ, ਚਲੋ ਅੰਦਰ ਆ ਜਾਓ। ਅਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹਨਾਂ ਸਾਨੂੰ ਇੱਕ ਵਾਰੀ ਨਹੀਂ ਕਿਹਾ ਵੀ ਤੁਸੀਂ ਕੀ ਕਰਨ ਦੇ, ਇੱਥੇ ਪਾਣੀ ਆਣਾ ਵੀ ਬਾਹਰ ਹੋ ਜਾਓ। ਨਹੀਂ, ਸਾਨੂੰ ਕਿਸੇ ਨੇ ਨਹੀਂ ਬੋਲਿਆ।
ਸਰ, ਜਿਸ ਟਾਈਮ ਤੇ ਪਾਣੀ ਰਾਤ ਕਿਹਾ ਜਾਂਦਾ ਕਿ ਰਾਤ ਨੂੰ ਪਾਣੀ ਆਇਆ ਸੀ, ਕਿਆ ਤੁਸੀਂ ਆਪਣਾ ਕੋਈ ਸਮਾਨ ਬਚਾ ਪਾਏ ਕਿ ਜਾਂ ਆਪਣੀ ਜਾਨ ਬਚਾ ਕੇ ਦੌੜੇ ਇੱਥੋਂ?
ਸਿਰਫ ਜਾਨ ਬਚਾ ਕੇ ਤੇ ਇੱਕ ਗਾਂ ਬਚਾ ਕੇ ਅਹ, ਨਿਕਲਿਆ ਬਾਹਰ, ਹੋਰ ਕੁਛ ਕੋਈ ਸਮਾਨ ਕੋਈ ਕੁਛ ਨਹੀਂ, ਸਾਰਾ ਵਿੱਚ ਹੀ।
ਅੱਛਾ, ਕਿੱਥੇ ਇਸ ਘਰ 'ਚ ਕਿੰਨੇ ਅਹ, ਪਰਿਵਾਰ ਰਹਿੰਦੇ ਸੀ?
ਦੋ ਪਰਿਵਾਰ ਹੈ ਜੀ, ਇੱਕ ਸੁਖਵਿੰਦਰ ਸਿੰਘ ਆ, ਇੱਕ ਮੋਹਨ ਲਾਲ ਹੈ।
ਤੇ ਜੇ ਕਿਹਾ ਜਾਂਦਾ ਕਿ ਜੇ ਆਫ ਕੈਮਰੇ ਗੱਲਬਾਤ ਹੋਈ ਸੀ, ਕਿਹਾ ਜਾਂਦਾ ਕਿ ਇੱਕ ਭਰਾ ਦਾ ਜਾਂ ਮਕਾਨ ਦਾ ਇਹ ਮਟੀਰੀਅਲ ਬਾਹਰ ਲੱਭਦਾ ਪਿਆ ਜਾਂ ਦੂਜੇ ਦਾ ਉਹ ਮਟੀਰੀਅਲ ਨਾਲ ਹੀ
ਦੂਜੇ ਦਾ ਬਿਲਕੁਲ ਬ- ਖਤਮ ਹੋ ਗਿਆ ਵਿੱਚ, ਇੱਕ ਦਾ ਲੱਭਣ ਡਿਆ, ਇੱਕ ਦਾ ਬਿਲਕੁਲ ਖਤਮ ਹੋ ਗਿਆ। ਜਿੱਦਾਂ ਇਹ ਸੈੱਟ ਲੱਭਣ ਡਿਆ ਨਾ ਬਾਹਰ, ਇਦਾਂ ਹੀ ਉਹ ਪੂਜਾ ਰੂਮ ਜੋ ਵੀ ਆਏ ਸੈੱਟ ਬਣਾਇਆ ਇੱਧਰ ਵੀ ਕੁਛ ਨਹੀਂ ਲੱਭਣ ਡਿਆ।
ਤੇ ਜੇ ਗੱਲ ਕਰੀਏ, ਸਾਡੇ ਕਿਹਾ ਜਾਂਦਾ ਕਿ ਪੰਜਾਬੀਆਂ ਦੇ ਦਿਲ ਬੜੇ ਵੱਡੇ ਹੈਗੇ ਆ, ਪਰ ਇੱਥੇ ਕਾਫੀ ਦੂਰ ਦੂਰੋਂ ਲੋਕੀ ਪਹੁੰਚਦੇ ਪਏ ਆ, ਬ- ਬਾਹਰ ਦੇਸ਼ੋਂ ਵੀ ਭਰਾ ਸਾਡੇ ਪਹੁੰਚੇ ਆ, ਐਸੇ ਲੋਕਾਂ ਦੀ ਮਦਦ ਕੀਤੀ ਗਈ ਆ, ਬਾਂਹ ਫੜੀ ਗਈ ਹੈ। ਕਿਆ ਤੁਹਾਡੀ ਵੀ ਕਿਸੇ ਪਾਸੋਂ ਬਾਂਹ ਫੜੀ ਗਈ ਜਾਂ ਮਦਦ ਕੀਤੀ ਗਈ ਕੋਈ?
ਨਹੀਂ ਨਹੀਂ ਜੀ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ ਹੈ ਜੀ। ਜਦੋਂ ਅਜੇ ਹੁਣ ਤੇ ਏਟੀਐਮ ਬਣਾਇਆ ਮੈਂ, ਜਦੋਂ ਕਿਸੇ ਨੇ ਮੇਰਾ ਸਕੈਨਰ ਲਾਇਆ ਸੀ, ਅਹ, ਦਿਖਾ ਕੇ, ਉਹਦੇ ਬਾਅਦ ਚ ਮੈਂ ਆਪਣਾ ਖਾਤਾ ਚਾਲੂ ਕਰਾ ਕੇ ਤੇ ਉਹ ਏਟੀਐਮ ਅਪਲਾਈ ਕੀਤਾ, ਅਜੇ ਤੱਕ ਏਟੀਐਮ ਉਹ ਵੀ ਨਹੀਂ ਮਿਲਿਆ। ਇਹ ਮੇਰੀ ਮਿਸਿਸ ਦਾ ਸਕੈਨਰ ਹੈ, ਉਹ ਵੀ ਉਦੋਂ ਹੀ ਬਣਾਇਆ ਜਦੋਂ ਇਹ ਪਤਾ ਲੱਗਿਆ ਸਾਨੂੰ, ਤੇ ਫੇਰ ਹੀ ਅਸੀਂ ਬਣਾ ਕੇ ਤੇ ਚਲੋ ਸਕੈਨਰ ਜੇ ਕੋਈ ਮੰਗੇ ਅਸੀਂ ਸਕੈਨਰ ਦੇ ਦਾਂਗੇ।
ਕੋਈ ਸਰਕਾਰ ਪਾਸੋਂ ਮਦਦ ਕੀਤੀ ਗਈ ਤੁਹਾਡੀ?
ਸਰਕਾਰ ਵਾਲੋਂ ਦਸ ਹਜ਼ਾਰ ਪਹਿਲਾਂ ਦੇ ਗਏ, ਇਕਵੰਜਾ ਹਜ਼ਾਰ ਦਾ ਇੱਕ ਚੈੱਕ ਦੇ ਗਏ, ਇੱਕ ਉਹ ਵੀ ਕਟਾਤਾ ਦੂਜੇ ਅਹ, ਭਰਾ ਦਾ।
ਕਿਆ ਇਹ ਜੇ ਗੱਲ ਕਰੀਏ ਇਕਵੰਜਾ ਹਜ਼ਾਰ ਨਾਲ ਕਿਆ ਮਕਾਨ ਬਣਦਾ ਹੈ? ਕਿਉਂਕਿ ਮਕਾਨ ਤੇ ਬੰਦੇ ਦਾ ਜ਼ਿੰਦਗੀ 'ਚ ਇੱਕ ਵਾਰ ਬਣਦਾ, ਬਾਰ-ਬਾਰ ਤੇ ਬਣਦਾ ਨਹੀਂ।
ਨਹੀਂ, ਇਕਵੰਜਾ ਹਜ਼ਾਰ ਨਾਲ ਥੋੜੀ ਬਣੇਗਾ ਮਕਾਨ। ਇਕਵੰਜਾ ਹਜ਼ਾਰ ਨਾਲ ਤੇ ਜਿੰਨੇ ਦਿਨ ਅਸੀਂ ਉਹਦਾ ਹੀ ਇਕਵੰਜਾ ਹਜ਼ਾਰ ਤੇ ਅਸੀਂ ਆਪਣੀ ਮਾਤਾ ਦੇ ਲਾਤਾ ਹੈ,
ਅੱਛਾ, ਮਾਤਾ ਨੂੰ ਕੀ ਗੱਲਬਾਤ ਹੋਈ?
ਮਾਤਾ ਉਦਾਂ ਹੀ ਟੈਨਸ਼ਨ ਲੈ ਕੇ ਚੱਕਰ ਖਾ ਕੇ ਡਿੱਗ ਕੇ ਉਹ ਅਟੈਕ ਹੋ ਗਿਆ ਉਹਨਾਂ ਨੂੰ ਤੇ ਉਹ ਉਸ ਵੇਲੇ ਐਡਮਿਟ ਕਰਾਈ ਦੀ। ਉਹ ਸ਼ਾਮ ਨੂੰ ਅਸੀਂ ਘਰ ਨੂੰ ਲੈ ਆਉਂਦੇ ਹਾਂ, ਸਵੇਰੇ ਫੇਰ ਲੈ ਕੇ ਚੱਲ ਜਾਂਦੇ ਹਾਂ ਅਸੀਂ, ਰਾਤ ਅਸੀਂ ਘਰ ਲੈ ਆਉਂਦੇ ਹਾਂ।
ਕਿਆ ਤੁਹਾਨੂੰ ਕੋਈ ਏਦਾਂ ਦੀ ਆਸਾ ਉਮੀਦ ਹੈ ਕਿ ਕੋਈ ਫਰਿਸ਼ਤਾ ਆਏਗਾ, ਤੁਹਾਡੀ ਬਾਂਹ ਫੜੇਗਾ, ਤੁਹਾਨੂੰ ਫਿਰ ਇਸੇ ਦੇ ਛੱਤ ਦੇ ਕੇ ਕਿ ਅੰਦਰ ਬਿਠਾਣਾ, ਕੋਈ ਏਦਾਂ ਕੋਈ ਆਸ ਉਮੀਦ ਹੈਗੀ ਕੋਈ?
ਦੇਖੋ ਜੀ, ਹੁਣ ਕੋਈ ਆਏਗਾ ਤੇ ਤਾਂ ਹੀ ਹੋਏਗੀ। ਇਸ ਸਮੇਂ ਤੇ ਇਦਾਂ ਕਿਦਾਂ ਕਰਦੀ ਅਸੀਂ ਵੀ ਸਾਨੂੰ ਆਸ ਹੈਗੀ ਆ।
ਨਹੀਂ, ਉਹ ਤਾਂ ਅਸੀਂ ਆਪਣੇ ਚੈਨਲ ਦੇ ਮਾਧਿਅਮ ਵੀ ਲੋਕਾਂ ਨੂੰ ਅਪੀਲ ਕਰਾਂਗੇ, ਇਹ ਸਮਾਜ ਸੇਵਕ ਹੈ, ਬਹੁਤ ਬਹੁਤ ਦੂਰੋਂ ਸਾਡੇ ਵੀਰ ਭਰਾ ਬਾਹਰ ਬੈਠੇ, ਬਾਹਰ ਦੇਸ਼ਾਂ 'ਚ ਬੈਠੇ ਆ। ਅਸੀਂ ਕਹਾਂਗੇ ਕਿ ਇਸ ਭਰਾ ਭਰਾ ਦੀ ਜ਼ਰੂਰ ਬਾਂਹ ਫੜੀ ਜਾਵੇ ਕਿ ਜਿਨ੍ਹਾਂ ਦੇ ਸਿਰ ਦੇ ਇਸ ਵਿੱਚ ਛੱਤ ਵੀ ਨਹੀਂ ਹੈਗੀ, ਜਿਹੜੇ ਘਰੋਂ ਬੇਘਰ ਹੈਗੇ ਆ। ਕਿਹਾ ਜਾਂਦਾ ਕਿ ਇਹ ਲਾਗੇ ਇੱਕ ਟੈਂਟ ਲਾਇਆ, ਉੱਥੇ ਰਹਿੰਦੇ ਆ, ਪਰ ਦਿਨੇ ਵੀ ਇੱਥੇ ਰਹਿੰਦੇ, ਰਾਤ ਨੂੰ ਉੱਥੇ ਰਹਿ ਜਾ ਕਰਦਾ। ਕਿ ਚਲੋ ਗੱਲਬਾਤ ਕਰਦੇ ਕਿਸੇ ਹੋਰ ਨਾਲ। ਹਾਂਜੀ ਮੈਮ, ਕੀ ਨਾਮ ਆਪਣਾ?
ਜੀਤ ਕੌਰ ਜੀ।
ਹਾਂਜੀ ਮੈਮ, ਜਿਸ ਤਰ੍ਹਾਂ ਤੇ ਪਾਣੀ ਆਇਆ ਸੀ, ਕਿਆ ਤੁਸੀਂ ਘਰ 'ਚ ਹੀ?
ਹਾਂਜੀ, ਅਸੀਂ ਘਰ ਹੀ। ਹਾਂਜੀ, ਸਾਨੂੰ ਤੇ ਕਿਸੇ ਨੇ ਨਹੀਂ ਬੋਲਿਆ ਬਾ ਤੁਸੀਂ ਚੱਲ ਜਾਓ ਕਿਤੇ ਅੱਗੇ ਪਿੱਛੇ ਹੋਇਓ ਜਾਂ ਤੁਹਾਡੇ ਛੋਟੇ ਛੋਟੇ ਬੱਚੇ ਆ, ਬੱਚੇ ਲੈ ਕੇ ਕਿਤੇ ਗਾਂਹ ਪਿਛਾਂਹ ਹੋ ਜਾਓ। ਸਾਨੂੰ ਕਿਸੇ ਨੇ ਨਹੀਂ ਬੋਲਿਆ ਵੀ। ਹਾਂਜੀ, ਉਹ ਤੇ ਅਸੀਂ ਏਦਾਂ ਹੀ ਆਪਣੀ ਮਰਜ਼ੀ ਨਾਲ ਹੀ ਉਹਦੇ ਨਾਲ ਰਾਤੀ ਕੋਈ ਗਿਆਰਾਂ ਕੁ ਵਜੇ ਨਾਲ ਇੱਥੋਂ ਰਾਤ ਨਿਕਲਿਆ ਆਪਣੇ ਘਰੋਂ। ਦੋ ਜੀ ਹੈ, ਅਸੀਂ ਦੋਨੇ ਘਰ ਹੀ ਸੀ ਤੇ ਇੱਥੇ ਦੁਕਾਨ ਤੇ ਖੜੇ ਸੀ। ਦੁਕਾਨ ਤੇ ਵੀ ਮਹਿਕਮਾ ਵਾਲੇ ਹੈਗੇ ਸੀ, ਉਹਨਾਂ ਨੇ ਵੀ ਨੀ ਸਾਨੂੰ ਬੋਲਿਆ।
ਤਾਂ ਭੈਣ ਮੇਰੀ, ਇਹ ਕਹਿੰਦੇ ਕਿ ਸਮਾਜ ਸੇਵਕ ਬੜੇ ਦੂਰ ਦੂਰੋਂ ਸਮਾਜ ਸੇਵਕ ਆਏ ਆ, ਬੜੀ ਸੇਵਾ ਕੀਤੀ ਲੋਕਾਂ ਨੇ। ਕਿਆ ਤੁਹਾਡੇ ਤੱਕ ਕੋਈ ਪਹੁੰਚ ਕੀਤੀ ਪਈ ਹੈ? ਤੁਸੀਂ ਤੁਹਾਡੇ ਮਕਾਨ ਤੁਹਾਨੂੰ ਕੁਛ ਕੀ ਮਾਲੀ ਸਹਾਇਤਾ ਕੁਛ ਦੇ ਗਿਆ ਕੋਈ?
ਕੁਛ ਨੀ, ਸਾਨੂੰ ਕੋਈ ਨੀ ਦੇ ਕੇ ਗਿਆ ਵੀ। ਸਗੋਂ ਹੋਰ ਲੋਕੀ ਸਗੋਂ ਵੀਡੀਓ ਬਣਾ ਬਣਾ ਕੇ ਤੇ ਸਕੈਨਰ ਦੇ ਦੇ ਕੇ ਤੇ ਇੱਥੋਂ ਘਰੇ ਕਰ ਦੇਣਾ, ਭਲਾ ਇਹ ਸਾਰਾ ਜੋ ਕੁਛ ਹੈਗਾ ਸਾਡਾ ਹੀ ਆਇਆ। ਇੱਥੇ ਡੰਗਰਾਂ ਦੀ ਸ਼ੈੱਡ ਹੀ ਉਹ ਹੀ ਇਹ ਸਾਰਾ ਕੁਛ, ਸਾਡੇ ਡੰਗਰ ਰੁੜ ਗਏ, ਸਾਡੇ ਬੱਚੇ ਰੁੜ ਗਏ। ਅਸੀਂ ਝੂਠ ਨਹੀਂ ਮਾਰਦੇ, ਬੱਚੇ ਸਾਡੇ ਬਚੇ ਦੇ ਨੇ, ਅਸੀਂ ਆਪਣਾ ਆਪ ਬਚਾਇਆ।
ਭੈਣ ਮੇਰੀ, ਇਹ ਕਹਿੰਦੇ ਕਿ ਜੀ ਦੀ ਜਾਨ ਬਚ ਜੇ ਨਾ ਤੇ ਮਕਾਨ ਫੇਰ ਵੀ ਬਣਾਏ ਜਾਂਦੇ ਆ।
ਹਾਂਜੀ।
ਸਭ ਤੋਂ ਵੱਡੀ ਹੈ ਕਿ ਰੱਬ ਦੀ ਦਇਆ ਕਿ ਜੇ ਤੁਹਾਡਾ ਪਰਿਵਾਰ ਦੀ ਨੁਕਸਾਨ ਕੋਈ ਨਹੀਂ ਹੋਇਆ, ਜਾਨੀ ਨੁਕਸਾਨ ਕੀ ਹੈ?
ਉਹ ਠੀਕ ਹੀ ਆ, ਉਹ ਠੀਕ ਹੀ ਆ ਸਾਡੇ। ਹਾਂਜੀ।
ਬਸ ਇਹੀ ਆ ਵੀ ਜਿਹੜਾ ਕੁਛ।
ਤੇ ਕਿਹਾ ਜਾਂਦਾ ਕਿ ਇਸ ਘਰ ਦੇ ਵਿੱਚ ਅਹ, ਅਗਲੇ ਮਹੀਨੇ ਤੱਕ ਮੈਂ ਕਿਹਾ ਸ਼ਨਾਈਆਂ ਵੀ ਵੱਜਣੀਆਂ ਸੀ, ਵਿਆਹ ਵੀ ਹੈਗਾ ਸੀ, ਪਰ ਕਿਹਾ ਜਾਂਦਾ ਕੋਈ ਸਮਾਨ ਲੈ ਕੇ ਅੱਗੇ ਰੱਖਿਆ, ਉਹ ਵੀ ਰੁੜ ਗਿਆ ਨਾਲ ਹੀ।
ਸਾਰਾ ਕੁਛ ਰੁੜ ਗਿਆ। ਅੱਗੇ ਕਿ ਉਹ ਹੀ ਆਪਣਾ ਆਪ ਬੱਚੇ ਦਾ ਤੇ ਜਾਂ ਜਿਹੜੇ ਗਲ ਕੱਪੜੇ ਪਾਏ ਦੇ ਨਾ, ਉਹ ਹੀ ਆ ਬੱਚੇ ਦਾ, ਹੋਰ ਕੁਛ ਨਹੀਂ ਬੱਚੇ ਦਾ ਸਾਡੇ ਕੋਲੋਂ। ਹਾਂਜੀ।
ਤੇ ਇੱਥੇ ਮੱਕੀ ਰਾਤ ਨੂੰ ਹੋਰ ਵੀ ਲੱਗੇ ਸਾਗੇ ਘਰ ਰਹਿੰਦੇ ਸੀ ਕੋਈ, ਜੇ ਕਿਹਾ ਜਾਂਦਾ ਕਿ ਪਰਿਵਾਰ ਕੋਈ ਹੋਰ ਵੀ ਆਏ ਸੀ ਲੱਗੇ?
ਲਾਗੇ ਸਾਗੇ ਗੁੱਜਰੀ ਹੀ ਸਾਡੇ ਲਾਗੇ, ਉਹ ਗੁੱਜਰਾਂ ਦੇ ਡੇਰੇ ਤੇ ਜਾਂ ਇਹ ਜਿਹੜੇ ਕੋਲੀਆਂ ਵਾਲੇ ਸੀ।
ਨਹੀਂ, ਉਹ ਨਾਲ ਦਾ ਜਿਹੜਾ ਪਿਛਲਾ ਮਕਾਨ ਹੈਗਾ, ਪਰ ਉੱਥੇ ਸਾਡੇ ਚੈਨਲ ਦੇ ਉੱਪਰ ਖਬਰ ਲੱਗੀ ਹੈ, ਕਾਫੀ ਵੀਰ ਭਰਾਵਾਂ ਆ ਕੇ ਉਹਦੀ ਜਿਹੜੀ ਮਦਦ ਕੀਤੀ ਹੈ, ਬਾਹਾਂ ਫੜੀਆਂ, ਪਰ ਉਹਨਾਂ ਨੂੰ ਵੀ ਕਿਹਾ ਗਿਆ, ਆਸ਼ਵਾਸਨ ਦੇ ਗਿਆ ਕਿ ਤੁਸੀਂ ਜਗ੍ਹਾ ਜੋਗੇ ਤੁਹਾਨੂੰ ਪੈਸੇ ਆਇਆ ਕਰਦੇ ਆ, ਮਕਾਨ ਤੁਹਾਡਾ ਹੀ ਬਣਾ ਕੇ ਦੇਵਾਂਗੇ। ਪਰ ਕਿਆ ਤੁਹਾਡੇ ਕੋਲ ਇਦਾਂ ਦਾ ਕੋਈ ਅਜੇ ਤੱਕ ਮਸੀਹਾ ਨਹੀਂ ਪਹੁੰਚਿਆ?
ਸਾਡੇ ਕੋਲ ਕੋਈ ਨਹੀਂ ਪੁੱਜਾ ਜੇ। ਜੇ ਸਾਡੇ ਕੋਲ ਪੁੱਜੇ ਤੇ ਅਸੀਂ ਕੋਈ ਦੱਸੀਏ ਕਰੇ।
ਸਾਡੇ ਕੋਲ ਕੋਈ ਇਦਾਂ ਦਾ ਪਹੁੰਚ ਜੇ ਜਿਹੜਾ।
ਠੀਕ ਹੈ।
ਇਹ ਤੁਹਾਡਾ ਕੋਈ ਨੰਬਰ ਹੈਗਾ ਇਦਾਂ ਦਾ ਕੋਈ ਜਿਹੜਾ ਉਹ ਤੁਹਾਡੇ ਤੱਕ ਪਹੁੰਚ ਕਰਨੀ ਹੋਵੇ, ਕੋਈ ਨੰਬਰ ਬੋਲ ਸਕਦੇ ਆਪਣਾ? ਦੇ ਦਿਓ ਨੰਬਰ ਕੋਈ ਹੈਗਾ ਤੁਹਾਡੇ ਕੋਲ ਤੇ ਬੋਲੋ।
ਬਿਆਸੀ।
ਇਹ ਹਾਂਜੀ, ਬੋਲੋ, ਕੀ ਨੰਬਰ ਤੁਹਾਡਾ?
ਬਿਆਸੀ ਅੱਠ ਨੱਬੇ
ਬਿਆਸੀ ਅੱਠ ਨੱਬੇ।
ਬਿਆਸੀ ਅੱਠ ਨੱਬੇ ਉਣਹੱਤਰ ਦੋ ਬਵੰਜਾ।
ਹਾਂਜੀ, ਤੇ ਸਕੈਨਰ ਵੀ, ਸਕੈਨਰ ਕਿਸ ਨਾਮ ਤੇ ਤੁਹਾਡਾ?
ਸਕੈਨਰ ਮਨਜੀਤ ਕੌਰ ਦੇ ਨਾਲ।
ਜੀਤ ਕੌਰ ਦੇ ਨਾਂ ਆ। ਤੇ ਹਾਂਜੀ ਭੈਣੇ, ਤੁਹਾਡੇ ਕੀ ਲੱਗਦੇ ਸੀ?
ਮੇਰੇ ਬ੍ਰਦਰ ਹੈ। ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਬ੍ਰਦਰ ਦੇ ਉੱਪਰ ਏਡੀ ਬੜੀ ਆਫਤ ਆ ਗਈ ਹੈ, ਕਿਹਾ ਜਾਂਦਾ ਕਿ ਮਕਾਨ ਤੇ ਇੱਕ ਵਾਰੀ ਬਣਦਾ ਹੈ ਤੇ ਸਭ ਤੋਂ ਜ਼ਿਆਦਾ ਦੁੱਖ ਭੈਣਾਂ ਨੂੰ ਹੁੰਦਾ ਹੈ।
ਹਾਂਜੀ ਵੀਰ।
ਤੇ ਕਿੱਦਾਂ ਦਿਲ ਦੇ ਬੀਤਦੀ ਪਈ ਤੁਹਾਡੇ ਨਾਲ?
ਬਹੁਤ ਔਖਾ ਹੋ ਰਿਹਾ ਵੀਰ ਜੀ ਸਾਡੇ ਲਈ ਤੇ। ਸਾਨੂੰ ਤੇ ਇਹ ਹੈ ਵੀ ਹੁਣ ਆਉਣਾ ਵੀ ਇੱਥੇ ਜਿਹੜਾ ਮੁਸ਼ਕਲ ਹੋ ਗਿਆ।
ਅਸੀਂ ਇਹ ਚਾਹੁੰਦੇ ਹਾਂ ਕਿ ਕੋਈ ਸਾਡੇ ਵੀ ਕੋਈ ਭੈਣ ਭਰਾ ਬਾਹਰ ਸੁਣ ਕੇ ਸਾਡੇ ਭਰਾਵਾਂ ਦੀ ਮਦਦ ਕਰੇ। ਅਸੀਂ ਸਾਰੀ ਉਮਰ ਉਹਨਾਂ ਦਾ ਦੇਣ ਨਹੀਂ ਦੇਵਾਂਗੇ ਜੇ ਕੋਈ ਸਾਡੀ ਆ ਕੇ ਬਾਂਹ ਫੜੇਗਾ, ਸਾਡੇ ਭਰਾਵਾਂ ਨੂੰ ਸਿਰ ਦੀ ਛੱਤ ਦੇਵੇਗਾ।
ਭੈਣ ਮੇਰੇ, ਜ਼ਰੂਰ ਕੋਈ ਨਾ ਕੋਈ ਆਏਗਾ, ਪਰ ਇਸ ਟਾਈਮ ਦੇ ਇਹ ਸਾਡੇ ਇਹ ਤੁਹਾਡੇ ਜੇ ਭਾਬੀ ਹੈ ਜਾਂ ਭਰਾ ਬ੍ਰਦਰ ਹੈ, ਫੈਮਿਲੀ ਕਿੱਥੇ ਰਹੇ ਕਰਦੀ ਹੈ?
ਇਹ ਵੀਰ ਜੀ ਹੁਣ ਇਹ ਦੁਕਾਨ ਤੇ ਹੈ, ਦੁਕਾਨ ਲਈ ਹੈ ਕਿਰਾਏ ਤੇ ਕਿਸੇ ਦੀ, ਕੀ ਪਤਾ ਉਹਨਾਂ ਨੇ ਕਿਹੜੇ ਮੌਕੇ ਦੁਕਾਨ ਖਾਲੀ ਕਰਵਾ ਲੈਣੀ ਹੈ। ਤੇ ਮਦਰ ਸਾਡੀ ਨੂੰ ਅਟੈਕ ਹੋਇਆ, ਉਹ ਹਸਪੀਟਲ ਸੀ ਐਮਰਜੈਂਸੀ। ਮੈਂ ਤੁਹਾਨੂੰ ਵੀਡੀਓ ਦਿਖਾਣੀ ਆਪਣੀ ਮਦਰ ਦੀ।
ਹਾਂ, ਐਸੀ ਉਹ ਭੈਣ ਤੇ ਉਹ ਪਰਿਵਾਰ, ਉਹ ਇਹਨਾਂ ਦਾ ਵੀ ਕਹਿਣਾ ਹੈਗਾ ਕਿ ਹੜ੍ਹ ਦੀ ਸਥਿਤੀ ਉੱਪਰ ਕਈਆਂ ਨੇ ਆ ਕੇ ਇੱਕ ਦੂਜੇ ਦੀ ਮਦਦ ਕੀਤੀ ਗਈ ਹੈ, ਪਰ ਸਾਹਿਸ ਵੀ ਅੱਗੇ ਇੱਕ ਉਮੀਦ ਹੈ, ਸਾਨੂੰ ਵੀ ਇੱਕ ਆਸ਼ਾ ਦੀ ਕਿਰਨ ਹੈ, ਕੋਈ ਨਾ ਕੋਈ ਮਸੀਹਾ ਸਾਡੇ ਕੋਲ ਪਹੁੰਚੇਗਾ ਜਿਹੜਾ ਸਾਡੇ ਸਿਰ ਦੇ ਉੱਪਰ ਛੱਤ ਦੇ ਨਾਲ ਆ ਕੇ ਸਾਨੂੰ ਆਪਣੇ ਘਰ ਦੇ ਵਿੱਚ ਬਿਠਾਏਗਾ। ਅਸੀਂ ਆਪਣੇ ਚੈਨਲ ਦੇ ਮਾਧਿਅਮ ਨਾਲ ਵੀ ਉਮੀਦ ਅਹ ਕਹਾਂਗੇ ਉਸ ਅਹ ਵੀਰ ਭਰਾਵਾਂ ਨੂੰ ਜਾਂ ਜਿਹੜੇ ਬਾਹਰ ਬੈਠੇ ਦੁਬਈਆਂ 'ਚ ਬੈਠੇ ਦੇ ਆ ਕਿ ਇਸ ਪਰਿਵਾਰ ਦੀ ਜ਼ਰੂਰ ਬਾਂਹ ਫੜੀ ਜਾਵੇ, ਕਿ ਜਿਹੜੀ ਇਹਨਾਂ ਦੀ ਕੁਛ ਨਾ ਕੁਛ ਮਦਦ ਕੀਤੀ ਜਾਵੇ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.